ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਵੀ, ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌਂ ਵਜੇ। ਬਾਈ ਓਏ, ਐਂ ਦੇਖੋ ਵੀ, ਐਂ ਲੱਗਦਾ ਮੀਂਹ ਪਿਆ ਹੁੰਦਾ ਰਾਤ ਜਿਵੇਂ ਹੈਂ। ਦੇਖੀ, ਮੀਂਹ ਪਿਆ ਹੁੰਦਾ ਐਂ ਲੱਗਦਾ। ਤਰੇਲ ਹੈ ਇੰਨੀ ਬਹੁਤ ਜ਼ਿਆਦੇ ਬਾਈ, ਬਹੁਤ ਜ਼ਿਆਦੇ ਤਰੇਲ ਪਈ ਹੈ। ਫਿਰ ਤੁਸੀਂ ਐਂ ਦੇਖ ਲਓ ਵੀ ਤਰੇਲ ਮੀਂਹ ਵਾਂਗੂ ਕਰੀ ਪਈ ਹੈ ਤੇ ਕਿੰਨੀ ਕੁ ਜ਼ਿਆਦੇ ਠੰਡ ਉਹ ਹਵਾ 'ਚ ਇੰਨੀ ਕੁ ਜ਼ਿਆਦੇ ਨਮੀ ਆ ਹਨਾ। ਇੱਕ ਤਾਂ ਹਵਾ 'ਚ ਇੰਨੀ ਕੁ ਜ਼ਿਆਦਾ ਨਮੀ ਹੈ। ਆਹ ਦੇਖੋ ਕਿਵੇਂ ਤਰੇਲ ਹੋਈ ਪਈ ਹੈ ਇੱਥੇ, ਆਹ ਦੇਖੋ। ਹਵਾ 'ਚ ਇੰਨੀ ਕੁ ਜ਼ਿਆਦਾ ਨਮੀ, ਉਹ ਤੋਂ ਹਵਾ ਚੱਲ ਪੈਂਦੀ ਹੈ, ਫਿਰ ਉਹ ਚੀਜ਼ ਦੇਖ ਲਓ ਵੀ ਕਿੰਨੀ ਕੁ ਜ਼ਿਆਦਾ ਠੰਡ ਫੀਲ ਕਰ ਲੱਗਦੀ ਹੋ ਪਾਉਣ ਹਨਾ। ਬਾਕੀ ਚਲੋ ਕੋਈ ਗੱਲ ਨਹੀਂ। ਉਹ ਮੁੰਡਾ ਆਇਆ ਜਿਹੜਾ ਭਾਈ, ਇਹਨੂੰ ਛੱਡ ਕੇ ਆਉਣਾ, ਬਾਈ ਕਾਹਲ ਕਰੀ ਜਾਂਦਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ। ਇਹਨੂੰ ਛੱਡ ਕੇ ਆਉਣੇ ਭਾਈ, ਬੜੀ ਜ਼ਿਆਦਾ ਕਾਹਲ ਕਰੀ ਜਾਂਦਾ ਇਹ ਮੁੰਡਾ। ਤੇ ਮੰਨ ਕੇ ਚੱਲ ਵੀ ਕਹਿੰਦਾ ਮੈਨੂੰ ਛੱਡ ਕੇ ਆਓ, ਮੈਨੂੰ ਜਾਣਾ ਬਾਈ, ਤੇ ਮੈਂ ਚੱਲ ਛੱਡ ਆਉਣਾ ਭਾਈ। ਤੇ ਇੱਕ ਆ ਗਿਆ ਭਾਈ ਆਪਣਾ ਕਬੂਤਰ ਅੱਜ, ਇਹ ਹੈ ਮੈਨੂੰ ਲੱਗਦਾ ਹਰੀ ਬੈਠ ਵਾਲਾ ਵਿਚਾਰਾ, ਦੋ ਤਿੰਨ ਚਾਰ ਦਿਨਾਂ ਦਾ ਬਾਹਰ ਆ, ਪਤਾ ਨਹੀਂ ਕਿੰਨੇ ਦਿਨਾਂ ਦਾ, ਤੇ ਅੱਜ ਇੰਨਾ ਸ਼ੁਕਰ ਹੈ ਵੀ ਆ ਗਿਆ ਘਰੇ। ਠੀਕ ਹੈ ਕਿ ਨਹੀਂ? ਘਰੇ ਤਾਂ ਵਿਚਾਰਾ ਰੋਜ਼ ਹੀ ਆਉਂਦਾ ਹੋਊ, ਕੱਲ੍ਹ ਵੀ ਆਇਆ ਹੋਊਗਾ ਐਂ ਤਾਂ, ਤੇ ਪਾਪਾ ਲਾਇਆ ਹੀ ਨਹੀਂ ਗਿਆ ਇਹਨੂੰ ਹਨਾ। ਅੱਜ ਲਾਉਣੇ ਆ ਹੁਣ ਭਾਈ ਇਹਨੂੰ। ਹੁਣ ਸਾਡੀ ਨਿਗਾਹ ਪਈ, ਮੈਂ ਕਬੂਤਰ ਤਾਂ ਆਪਣਾ ਆਇਆ ਬੈਠਾ ਹੈ, ਠੀਕ ਹੈ ਕਿ ਨਹੀਂ? ਤੇ ਇਹਨੂੰ ਲਾ ਲਈਏ ਭਾਈ। ਇਧਰ ਚਾਹ ਵੀ ਆ ਗਈ, ਚਾਹ ਕਿੱਧਰ ਗਈ? ਚੱਲ ਕੋਈ ਨਾ, ਇੱਥੇ ਚਾਹ ਪਈ ਹੋਣੀ ਹੈ। ਤੇ ਧੂਈ ਵੀ ਮਚਾ ਲਈ ਸੀ ਮਾੜੀ ਮਾੜੀ ਜੀ, ਤੈਨੂੰ ਕਰ ਦਈਏ ਵਿਚਾਰ ਨੂੰ ਅੰਦਰ। ਜਮੀ ਭਿੱਜਿਆ ਪਿਆ ਬਈ, ਬੁਰਾ ਹਾਲ ਹੋਇਆ ਪਿਆ ਜਵਾਕ ਦਾ। ਚਲੋ ਕੋਈ ਨਾ, ਇੰਨਾ ਸੁੱਖੀ ਸੰਦੀ। ਹਜੇ ਇੱਕ ਰਹਿ ਗਿਆ ਸੱਚ, ਉਹ ਫੜਿਆ ਬੱਚਾ ਜਾਂ ਤਾਂ ਉਹ ਆਇਆ ਹੀ ਨਹੀਂ ਹਜੇ, ਉਹ ਹੱਥ ਨਹੀਂ ਆਊਗਾ ਧੁੱਪ ਧੱਪ ਚੜੀ ਤੋਂ ਵਿਚਾਰਾ। ਉਹ ਤਾਂ ਉਹ ਉਹੀ ਚਾਰ ਦਿਨ ਬਾਹਰ ਤੁਰਿਆ ਫਿਰਦਾ, ਉਹਨੂੰ ਪਤਾ ਵੀ ਨਾਲੇ ਮੈਨੂੰ ਆਉਣਾ ਇੱਥੇ ਹੀ ਆ, ਮੈਂ ਦਾਣੇ ਇੱਥੇ ਹੀ ਮਿਲਦੇ। ਉਹ ਚਾਰ ਦਿਨ ਲੋਕਾਂ ਦੇ ਕਬੂਤਰਾਂ ਦੇ ਮਗਰ ਰੁਲਿਆ ਫਿਰੂਗਾ, ਕੋਠੀਆਂ ਗਾਉਂਦਾ ਫਿਰ ਤੇ ਮੁੜ ਕੇ ਘਰੇ ਜੀ ਭੁੱਖਾ ਮਰ। ਹਾਂ ਲਿਓ ਮਾਨਾ ਜੀ, ਆਹ ਦੁੱਧ ਤੁਹਾਡੇ ਹਿੱਸੇ ਆਇਆ ਜੀ, ਆ ਕੇ ਪੀਓ। ਅਸੀਂ ਚਾਹ ਪੀਣਾ, ਤੁਸੀਂ ਦੁੱਧ ਪੀਓ ਜੀ। ਉਹ ਮਾਨਾ ਗਰੁੱਪ ਆਓ ਜੀ, ਗੁੜ ਵਾਲਾ ਲੈ ਲਿਓ। ਵੇਖੀ ਚਾਅ ਚੜ੍ਹਦਾ ਵੇਖ ਕੇ।
ਗੁੜ ਵਾਲਾ ਦੁੱਧ ਪੀਣਾ ਮੈਂ।
ਇਹ ਗੁੜ ਵਾਲਾ ਦੁੱਧ ਜੀ, ਉਹ ਗੁੜ ਵੀ ਗਿਆ ਵਿੱਚ। ਭੈਣ ਹਜੇ ਵੀ ਨਿੱਘਾ ਪਿਆ ਰਾਤ ਦਾ ਓਏ। ਹੈਂ, ਖੱਚਦਾ ਜੀ ਆਪਣੀ ਚਾਹ ਲਿਓ ਦਾ ਦੁੱਧ। ਤੇ ਉਹ ਕਬੂਤਰ ਆਈ ਜਿਹੜਾ ਦੇਣਾ ਮੁੰਡੇ ਨੂੰ ਵਾਪਸ ਅੱਜ। ਉਹ ਯਾਰ ਮੁੰਡਾ ਬਾਰੀ ਖੋਲਾਂ ਤਾਂ ਗੱਲ ਹੀ ਨਹੀਂ ਬਣਦੀ ਯਾਰ।
ਪਰਨਾਲੇ ਵਾਲਾ।
ਪਰਨਾਲੇ ਵਾਲਾ ਫਿਰ ਬੈਠਾ ਵਿਖਾਵਾਂਗੇ, ਫੇਰ ਹੀ ਆਖਾਂਗੇ ਉਸਤਾਦਾ। ਹਾਂਜੀ, ਆ ਬੈਠਾ ਜੀ ਮੁੰਡੇ ਦਾ ਕਬੂਤਰ। ਠੀਕ ਆ ਜੀ, ਇਹ ਜਦੋਂ ਦਾ ਛੱਡਿਆ ਇੱਧਰ, ਇਹ ਪੱਕਾ ਪਣਤਾਲੇ ਤੇ ਹੀ ਬਹਿੰਦਾ ਹੈ। ਠੀਕ ਹੈ, ਹਾਂਜੀ, ਤੇ ਇਹਦਾ ਨਾਂ ਰੱਖਦਾ ਜੀ ਪਣਤਾਲੇ ਵਾਲਾ ਕਬੂਤਰ।
ਦਾਣੇ ਖਾ ਕੇ ਪਰਨਾਲੇ ਤੇ ਦਾਣੇ ਤਾਂ ਇਹਨੂੰ।
ਇਹ ਮੁੰਡਿਆਂ ਦਾ ਪਣਤਾਲੇ ਵਾਲਾ ਕਬੂਤਰ ਵਾਪਸ ਕਰਨ ਲੱਗਿਆ ਭਾਈ ਆਪਾਂ। ਆ ਬੈਠਾ, ਠੀਕ ਹੈ।
ਤੇਰੀ ਭੈਣ ਇੱਧਰ ਗਈ ਆ, ਕੀ ਕਰੀ ਜਾਂਦਾ ਤੂੰ?
ਤੇ ਐ ਇਹ ਇਹਨੂੰ ਆਇਆ ਮੈਨੂੰ ਵੀ ਵਾੜੋ ਵਿੱਚ।
ਸਾਇਰਨ ਜੇ ਕਿਵੇਂ ਮਾਰਨ?
ਲਿਆ ਫੜ ਕੇ।
ਲੈ ਡਰ ਲੰਮਾ ਕੋਈ ਨਹੀਂ, ਤੂੰ ਲੈ ਵੀਰੇ, ਤੇਰਾ ਹੱਥ ਲੰਮਾ ਹੈ।
ਤੂੰ ਲਿਆ।
हाँ, कानून के हाथ बहुत लंबे होते हैं, ठीक है कि नहीं?
ਇਹ ਇੱਕ ਗੱਲ ਹੋਰ, ਸਾਲਾ ਬਹਿੰਦਾ ਇੱਥੇ ਆ।
हाँ हाँ
ਇਹ ਉੱਥੇ ਹੱਥ ਮਾਰਾਂਗੇ ਉੱਡ ਜੂ, ਬਾਅਦ ਚ ਬਹੁਤ ਔਖਾ ਸਮਝਦਾ।
ਕੋਈ ਇਹ ਕਬੂਤਰ ਹੈ ਮੁੰਡਿਆਂ ਦਾ, ਸ਼ੌਂਕ ਕਰਾ ਦਿਓ ਜੀ।
ਸੌ ਕਰਾਂ ਬਈ।
ਉਸਤਾਦ ਜੀ ਇੱਧਰ ਆਇਓ ਜੀ, ਮੈਂ ਤਾਂ ਕਹਿਣਾ ਹੈ ਪੱਲਾ।
ਆਲੇ ਪੱਲਾ
ਨਹੀਂ ਨਹੀਂ ਨਹੀਂ, ਇਹ ਇਹ ਰੋਕ ਲਿਆ, ਇੱਥੇ ਦਿਖਾ ਦੇ ਵੀਰੇ ਕਬੂਤਰ ਇਹ ਇਹਨਾਂ ਦਾ। ਬੜਾ ਘੈਂਟ ਕਬੂਤਰ ਸੀਗਾ ਯਾਰ। ਵੇਖ ਬਈ, ਵੇਖ ਵੇਖ, ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤਾਂ ਨੇ।
ਉਧਰ ਝਾਕ ਪਤਾ
ਬਹੁਤ ਜ਼ਿਆਦਾ ਸੋਹਣਾ ਹੁਣ ਤਾਂ ਨਿਖਰਿਆ ਪਿਆ, ਜਦੋਂ ਲਿਆਂਦਾ ਉਹ ਤਾਂ ਲਿਬੜਿਆ ਸੀਗਾ ਤੇ ਇੱਥੇ ਫਿਰ ਹੱਥ ਹੁੱਥ ਨਹੀਂ ਲਾਏ ਇਹਨੂੰ ਜਮੀ ਅਸੀਂ, ਠੀਕ ਹੈ।
ਅੱਛੀ ਵੀ ਕਰੀ ਜਾਂਦਾ ਨਾ ਜੇ ਫੜਿਆ ਨਹੀਂ।
ਤੇ ਹਾਂ, ਤੇ ਬਹੁਤ ਸੋਹਣਾ ਬਣਿਆ ਪਿਆ ਕਬੂਤਰ, ਵੇਖ। ਉਹ ਵਾਹ ਓਏ ਸਜਣਾ, ਪੱਲਾ ਵੀ ਬਹੁਤ ਚੰਗਾ ਹੈ।
ਵੇਖੋ, ਨੌਵਾਂ ਖੰਭ ਹੈ ਨਹੀਂ ਕਿ ਕਿਹੜਾ ਹੈ ਨਹੀਂ ਇਹਦੇ।
ਹੈਂ ਕੋਈ ਪਤਾ ਇੱਕ ਸ਼ਾਇਦ ਨਾ ਹੋਵੇ। ਘੈਂਟ ਆ ਬੜਾ ਕਬੂਤਰ ਹੈ। ਮੂਧਾ ਕਰਕੇ ਚੱਲ ਪੱਲਾ ਵਿਖਾ ਦੇ ਇੱਧਰਲਾ। ਵਾਹ ਜੀ ਵਾਹ, ਬਹੁਤ ਸੋਹਣਾ, ਬਹੁਤ ਸੋਹਣਾ ਚੋਬਰਾ।
ਰਾਵਣਾ ਪਿਆਰ ਸੇ।
ਮੂਧਾ ਕਰ ਦੇ ਇੱਕ ਮਿੰਟ, ਹਟ ਜਾ ਇੱਕ ਮਿੰਟ।
अब ऊपर से दिखा, अब ऊपर से दिखाओ।
ਹੂੰ ਹੁਣ ਮੂਧਾ ਕਰ ਇਹਨੂੰ ਵਿਚਾਰੇ ਨੂੰ। ਲੱਪਾ ਵੀ ਰੱਤਾ ਹਨਾ, ਹਲਕਾ ਜਿਹਾ।
हम्म
ਵਾਹ ਜੀ ਵਾਹ, ਕਿਆ ਬਾਤ ਹੈ।
वो मूज भी है ना,
ਆਪ ਪਾਸ ਪਾਸਿਆਂ ਤੋਂ ਮੋਹ ਜਾਏ ਆ, ਬੜੇ ਚੰਗੇ ਕਬੂਤਰ ਦੀ ਨਿਸ਼ਾਨੀ ਹੁੰਦੀ ਹੈ ਨਾ। ਸਹੀ ਹੈ, ਸਹੀ ਹੈ।
ਇਹ ਸਾਰੇ ਕੱਢਦੇ ਆ।
ਸਾਰੀ ਕੱਢਦੇ ਆ ਫਿਰ, ਸਾਰੀ ਚੰਗੇ ਆ ਬਈ ਇਹ।
ਪੂਛ ਚ ਵੀ ਰੱਤਾ ਖੰਭ ਆ ਵੀਰੇ।
ਰੱਤਾ ਖੰਭ,
ਉਹ ਆਹ ਲਾਲ
ਇਹ ਭੈਣ ਭਰਾ ਸਾਰੇ ਹੀ ਕੱਢਦੇ ਆ।
ਹਾਂ, ਲਾਉਂਸ ਜੀ ਜਾਂਦੀ ਹੈ ਨਾ, ਤੀਲੀ ਹੈ ਨਾ ਰੱਤੀ।
ਸਾਰਿਆਂ ਦੇ ਹੁੰਦਾ ਫੰਗ।
ਇਸ ਅੱਠ ਇਹਨੇ ਛੇ ਸੱਤ ਭੈਣਾਂ ਇਹਨਾਂ ਦੇ, ਇਕੱਲਾ ਭਰਾ ਹੀ ਆ ਇਹ ਲਾਡਲਾ।
ਵਾਹ ਜੀ ਵਾਹ, ਨਹੀਂ ਬਹੁਤ ਬਹੁਤ ਇਹ ਅਸੀਂ ਸਾਂਭ ਰੱਖਿਆ
ਲਾ ਲਾ।
ਹਾਂ।
ਆਈ ਹੈ ਜੀ, ਆਪਣੇ ਕੋਲ ਤਾਂ ਸਮੇਂ ਹੀ ਪਏ ਰਹਿੰਦੇ ਆ, ਅਸੀਂ ਵੀ ਸਮੇਂ ਹੀ ਪਏ ਆ ਹੁਣ। ਚੱਲ ਗਏ ਬਈ। ਤੇ ਛੱਡਿਆਂ ਦਾ ਜੀ ਗੁਪਤ ਬੰਦਾ ਸੀਗਾ ਜਿਹੜਾ ਆਪਣੇ ਕੋਲ ਆਇਆ। ਗੁਪਤ ਗੁਪਤ ਤਾਂ ਨਹੀਂ ਸੀਗਾ, ਸੀ ਤਾਂ ਮਿੱਤਰ ਆਪਣਾ ਸੀਰਾ ਬੁੱਟਰ।
ਕਿਹਦਾ ਹੈਗਾ ਸੀਰਾ ਬੁੱਟਰ?
ਆਵਾਜ਼ ਕਰਦੇ ਅੱਧੀ ਤੋਂ ਵੱਧ, ਉਹ ਉਨੀ ਹੀ ਕਰਦੇ, ਪਚੱਤਰ ਪਰਸੈਂਟ ਕਰਦੇ। ਤੇ ਉਹ ਮਿੱਤਰ ਸੀਗਾ ਆਪਣਾ ਹਨਾ, ਨਾ ਗੁਪਤ ਰੱਖਣਾ ਸੀ, ਉਹਨੂੰ ਛੱਡਿਆ ਵਿਚਾਰ ਨੂੰ ਚੜਾਇਆ। ਬਸ ਇੱਕ ਕਬੂਤਰ ਸੀ, ਉਹਦਾ ਕਬੂਤਰ ਲੈ ਗਿਆ ਉਹ ਸੱਚ ਇੱਕ
ਬਾਰਾਂ ਬਾਰਾਂ ਦਾ ਪਾਣੀ ਪਾ ਲਿਆ।
ਬਾਰਾਂ ਦਾ ਪਾਣੀ ਪਾਲਿਆ ਵੀਰੇ, ਬਸ ਬਸ ਬਹੁਤ ਹੈ, ਵਾਧੂ ਵਾਧੂ ਡਨ ਹੈ ਵੀਰੇ, ਬਹੁਤ ਹੈ।
ਬਹੁਤ ਹੈ।
ਦੋ ਗਲੱਛਣਗੇ ਉਹਨੂੰ ਦੇ ਦਿਆਂਗੇ ਆਪਾਂ, ਕੋਈ ਚੱਕਰ ਨਹੀਂ।
ਦੋ ਨਹੀਂ ਹੈ,
ਬਾਕੀ ਜੇ ਵੱਧ ਵੀ ਗਲੱਚ ਗਏ, ਮੇਰੀ ਪਲਟੇ ਤਾਂ ਨਹੀਂ ਇਹ ਕਿ ਪਲਟਦੇ ਮੈਂ ਹੈਂ।
ਨਹੀਂ ਪਲਟੇਗਾ, ਲੋੜ ਨਹੀਂ। ਕਹਿੰਦਾ ਥੋੜੀ ਆ,
ਇੱਕ ਅੱਧਾ ਦਾਣਾ।
ਚੱਲ ਇੰਨਾ ਵੀ ਪੋਟਾ ਸਾਫ ਹੋਈ ਨਾਲੇ ਗਲੱਚ ਕੇ, ਸਿੱਧੇ ਹਿਸਾਬ
ਇਹ ਤਾਂ ਕਹਿੰਦਾ ਇੱਕ ਅੱਧਾ ਥਾਣਾ।
ਇੱਕ ਅੱਧਾ ਦਾ ਕੋਈ ਹਰੇ ਬਾਈ ਕੱਢ
ਹੈ, ਕੋਈ ਚੱਕਰ ਨਹੀਂ। ਜੇ ਘਟ ਗਈ ਪੇਪਰਾਂ ਜਿੰਦ ਲਾ ਦਿਆਂਗੇ ਭਾਈ, ਟਿੱਕ ਪਾ ਗਈ, ਕੋਈ ਚੱਕਰ ਨਹੀਂ।
ਇਹ ਕਹਿੰਦਾ ਮੈਂ ਜੀ ਪੁੱਟ ਵਾਲੀ ਆਖੇ ਹੋਰ ਨਹੀਂ ਪਾਉਣੀ ਵਿੱਚ ਕੋਈ ਭਾਵੇਂ ਦਾ ਮੈਂ
ਹੂੰ ਹਾਂ ਹਾਂ, ਉਹ ਬਹੁਤ ਆ ਕੰਜਰ ਦੇ, ਧੱਕਾ ਨਹੀਂ ਕਰਨਾ ਕਬੂਤਰਾਂ ਨਾਲ। ਤੇ ਸੈੱਟ ਆ ਬਸ। ਆਹ ਕਬੂਤਰਾਂ ਨੂੰ ਮਤਲਬ ਪਾਣੀ ਲਾਉਣਾ ਦਵਾਈ, ਠੀਕ ਆ। ਵੱਡੇ ਕਬੂਤਰਾਂ ਨੂੰ ਮਤਲਬ ਪਾਣੀ ਲਾਉਣਾ ਦਵਾਈ।
ਆਹਾ ਕੰਮ ਸਿਰਾ।
ਤੇ ਆ ਬਈ ਗੋਸ਼ੇ ਨੇ ਬਹੁਤ ਚੰਗਾ ਕੰਮ ਕੀਤਾ ਹਨਾ ਬਈ, ਪਤਾ ਨਹੀਂ ਕਿੱਥੋਂ ਲੱਕੜਾਂ ਭਾਲੀਆਂ ਸੀ, ਤਾਂ ਨੇੜੇ ਆ ਨਹੀਂ ਦੱਸੀ ਦਾ, ਪਤਾ ਨਹੀਂ ਕਿੱਥੋਂ ਲਿਆਂਦਾ, ਭਾਲ ਕੇ ਲਿਆਂਦਾ ਗੋਸ਼ੇ ਨੇ ਲੱਕੜਾਂ ਤੇ ਧੂਈ ਮਚਾ ਦਿੱਤੇ, ਠੀਕ ਹੈ ਕਿ ਨਹੀਂ?
ਉਹ ਨਾਲ ਹੀ ਲੱਕੜਾਂ
ਲੈ ਜਾ ਭਾਰੇ ਪੰਦਰਾਂ ਹਲਾ ਕੇ ਭਰੀ
ਤੇ ਚਲੋ ਯਾਰ ਲਾਓ ਯਾਰ,
ਹਲਾ ਕੀ ਭਰੂਆ ਯਾ ਯਾਰ, ਅਸੀਂ
ਇਹਨੂੰ ਹਲਾ।
ਜਾ ਯਾਰ।
ਪਲੇਅਰ ਆ ਯਾਰ,
ਹੁਣ ਐ ਹੁਣ ਨਾ ਇਹਨੂੰ ਦੱਸਿਆ ਕਰ, ਹੁਣ ਨਾ ਇਹਨੂੰ ਕੁਝ ਵੀ ਦੱਸਿਆ ਕਰ, ਹੁਣ ਤਾਂ ਉਹਦੀ ਹੈ। ਪਰ ਹਾਂ ਕਈ ਵਾਰੀ ਪਤਾ ਹੁੰਦੇ ਸੁੰਦੇ ਵੀ ਗਲਤ ਕਰ ਦਿੰਦਾ ਹੁੰਦਾ ਇਹ, ਉਹ ਗੱਲ ਵੱਖਰੀ ਹੈ।
ਭੁੱਲ ਜਾਂਦੇ ਹੋ।
ਤਾਂ ਕਰ ਫਿਰ ਵੀ ਨਹੀਂ ਲੱਗਦਾ। ਓਏ ਮੇਰਾ ਮਾਲਕਾ ਗਿੰਦੀ ਗਿਆ ਓਏ, ਆਥਰ ਨੂੰ ਮੌਤ ਆਊਗੀ ਅੱਲੇ ਬੰਦੇ ਨੂੰ। ਚੱਲ ਕੋਈ ਨਾ, ਟਾਈਮ ਲੈਪਸ ਲਾਉਣੇ ਆ ਯਾਰ, ਕੰਮ ਨਿਬੇੜਦੇ ਆ ਹੌਲੀ ਹੌਲੀ। ਮੈਂ ਤਾਂ ਕਹੇ ਉਹ ਸੌਰੀ ਨਾ ਲੈਤਾ ਕੇ ਵਿੱਚ ਹਨਾ, ਇਹ ਮਿਊਟ ਕਰ ਦੂੰ ਮੁੰਡੇ ਦਾ ਮੈਂ। ਉਹ ਗਿਆ ਆਪਣਾ ਯਾਰ, ਤੇ ਅੱਜ ਇਕੱਲਾ ਰਹਿ ਜਾਊਗਾ, ਮੈਨੂੰ ਹੀ ਪਤਾ ਹੁਣ, ਮੈਨੂੰ ਹੁਣੇ ਤੋਂ ਡਰ ਲੱਗਿਆ ਇਹ ਇਕੱਲਾ ਰਹਿ ਗਿਆ ਅੱਜ।
ਹਾਂਜੀ, it's tea time.
ਚਾਹ ਜੀ ਲੰਘਣੀ ਔਖੀ ਕਰਤੀ।
Tea, ਚਾਹ, ਉਹ ਚਾਹ ਤਾਂ ਇੱਕ ਹੀ ਹੁੰਦੀ ਹੈ, ਚਾਹ ਪਰੌਂਠੇ। ਤੇ ਜਿਹੜਾ ਆਪਣਾ ਕੱਪ ਵਾਲਾ ਸੀਗਾ ਭਾਈ ਹਨਾ, ਤੇ ਉਹਨਾਂ ਨੇ ਐਤਕੀ ਸਿਰਫ ਦੋ ਬੱਚੇ ਕੱਢੇ ਸੀ ਪਹਿਲੀ ਝੋਲੀ ਦੇ, ਕੱਪ ਵਾਲੇ ਦੇ ਭੈਣ ਭਰਾ ਸਕੇ ਜਮਾਂ ਉਸੇ ਉਸੇ ਮਾਂ ਪਿਓ ਨੇ। ਤੇ ਉਦੋਂ ਬਾਅਦ ਘੱਟੋ ਘੱਟ ਅੱਠ ਆਂਡੇ ਫੋਕੇ ਲਾਏ ਕਬੂਤਰੀ ਨੇ। ਹੁਣ ਦੋ ਆਂਡੇ ਸਹੀ ਲਾਏ ਸੀ ਫੇਰ ਕਬੂਤਰੀ ਨੇ, ਦੋਵਾਂ ਚੋਂ ਇੱਕ ਤਾਂ ਬੱਚਾ ਆਂਡੇ 'ਚ ਹੀ ਮਰ ਗਿਆ ਪਹਿਲਾਂ ਹੀ। ਤੇ ਕੱਲ੍ਹ ਨਾ ਕੀ ਕੀਤਾ ਸੀ, ਦੋ ਕਬੂਤਰ ਜਾਲ ਚੋਂ ਵੱਡੇ ਆ ਆ ਵੱਡੇ ਕਬੂਤਰਾਂ ਵਾਲੇ ਖੁੱਡੇ ਸ਼ਿਫਟ ਕਰਤੇ ਵੀ ਇਹ ਜਾਲ ਚੋਂ ਆਪਾਂ ਵੱਡੇ ਕਬੂਤਰਾਂ 'ਚ ਛੱਡ ਦਈਏ। ਤੇ ਉਹ ਦੋਵੇਂ ਵੱਡੇ ਕਬੂਤਰਾਂ ਨੇ, ਉਹ ਜੋੜੀ ਵੀ ਇੱਧਰ ਹੀ ਸੀਗੀ ਸਾਹਮਣੇ, ਤੁਹਾਨੂੰ ਪਤਾ ਹੈ ਕਾਪਲ ਦੇ ਮਾਂ ਪਿਓ, ਉਹ ਕਦੇ ਅਸੀਂ ਧਿਆਨ ਨਹੀਂ ਤੱਕ ਛੱਡ ਕੇ ਜਾ ਵੜੇ। ਇਹ ਕਬੂਤਰ ਮਸਤ ਹੈ ਵਾਲਾ ਸੀ ਜੀ, ਇੱਕ ਹੀ ਕਬੂਤਰ ਸੀ ਕਾਪਲ ਦੀ ਮਾਂ, ਉਹਦੇ ਉਹਦੇ ਮਗਰ ਪਿਆ ਰਿਹਾ, ਬੈਠੀ ਨੂੰ ਹੀ ਤੰਗ ਕਰੀ ਗਿਆ ਵਿਚਾਰੇ ਨੂੰ, ਉਹਨੂੰ ਆਂਡੇ ਤੇ ਬੈਠਣ ਨਹੀਂ ਦਿੱਤਾ ਤੇ ਆਂਡਾ ਖਰਾਬ ਕਰਾਤਾ ਯਾਰ। ਹੁਣ ਗਲਤੀ ਇਹ ਰਹੀ, ਕੱਲ੍ਹ ਅਸੀਂ ਇੱਧਰੋਂ ਚੱਕ ਕੇ ਇੱਧਰ ਕਬੂਤਰ ਛੱਡਣਾ ਹੀ ਨਹੀਂ ਸੀਗਾ। ਉਹ ਦੇ- ਹੁਣ ਕਬੂਤਰੀ ਗਈ ਹੈ ਨਾ, ਚਲ ਕੋਈ ਕਬੂਤਰੀ ਨੂੰ ਬਹਿ ਜਾਂਦੇ, ਕੋਈ ਚੱਕਰ ਨਹੀਂ, ਦੇਣੇ ਆਪਾਂ, ਕੀ ਪਤਾ ਨਿਕਲਿਆ ਵੀ, ਮੈਨੂੰ ਪਤਾ ਆਂਡਾ ਖਰਾਬ ਹੋ ਗਿਆ, ਦੇਖ ਲਿਆ ਮੈਂ। ਐਂ ਹੁਣ ਕੰਮ ਯਾਰ ਟੇਢਾ ਹੋ ਗਿਆ ਬਾਬੇ ਯਾਰ। ਚਲੋ ਕੋਈ ਨਾ, ਜੋ ਕੁਝ ਹੁੰਦਾ ਹੈ ਚੰਗੇ ਲਈ ਹੁੰਦਾ ਹੈ ਹਨਾ। ਚਲੋ ਛੱਡੋ, ਚਾਹ ਚੂਹ ਪੀਣੇ ਆ ਭਾਈ ਹਨਾ। ਆ ਬੱਚੇ ਬਾਹਰ ਕੱਢ ਲਿਆ, ਦੇਖੋ ਵੀ ਘਰ ਵੇਖੋ, ਅੱਜ ਤਾਂ ਝਾੜੂ ਝੂੜੂ ਵੱਜਿਆ ਸਾਰੇ ਘਰੇ। ਇਹ ਮਿਹਰਬਾਨੀ ਹੈ ਗੋਸ਼ੇ ਦੀ, ਸਾਰੇ ਘਰ 'ਚ ਝਾੜੂ ਵੱਜਿਆ, ਮਚਾਉਣ ਨੂੰ ਲੱਕੜਾਂ ਲਿਆ ਕੇ ਦਿੱਤੀਆਂ ਸਾਨੂੰ, ਅੰਦਰ ਝਾੜੂ ਮਾਰਤਾ ਤੇ ਅਸੀਂ ਖੁੱਡੇ ਸਾਡੇ ਸਾਫ਼ ਕਰਤੇ, ਬੱਚਿਆਂ ਦੇ ਅੱਖਾਂ 'ਚ ਦਵਾਈ ਪਾ ਕੇ ਟੀਕੇ ਟੱਲੇ ਲਾਤੇ, ਦਾਣੇ ਵਾਲੀਆਂ ਟਰੇਆਂ ਬਾਹਰ ਕੱਢ ਕੇ ਸਾਫ਼ ਕਰ ਲਈਆਂ, ਪਾਣੀ ਵਾਲੇ ਭਾਂਡੇ ਬਾਹਰ ਕੱਢ ਲਏ। ਆ ਇੰਨੇ ਕਬੂਤਰਾਂ ਦੀ deworming ਹੋ ਰਹੀ ਆ, ਤਿੰਨ ਵੱਡੀਆਂ ਕਬੂਤਰੀਆਂ ਤੇ ਘੱਟੋ ਘੱਟ ਸੱਤ ਕੁ ਵੱਡੇ ਕਬੂਤਰ ਆ ਸ਼ਾਇਦ। ਠੀਕ ਹੈ ਜੀ, ਆਹ ਸੀਨ ਚੱਲ ਰਿਹਾ। ਚਾਹ ਵੀ ਲਗਭਗ ਲਈ ਪੀ ਅਸੀਂ ਤੇ ਹੁਣ ਉੱਠ ਕੇ ਦਾਣਾ ਪਾਣੀ ਪਾ ਕੇ ਟਾਈਮ ਨਾਲ ਸਾਰੇ ਕੰਮ ਧੰਦੇ ਨਿਬੇੜਦੇ ਆ। ਤੇ ਲਾਈਟ ਵੇਖ ਲਓ, ਬੰਦ ਨਹੀਂ ਹੁੰਦੀ ਇੰਨੀ।
ਹਨੇਰਾ ਬਾਹਲਾ ਹੁੰਦਾ ਯਾਰ, ਹੁਣ ਤੈਨੂੰ ਪਤਾ ਠੰਡ 'ਚ ਹੁਣ ਦਿਨ ਹੋਰ ਹੀ ਗੁੱਪ ਘਲਾੜ ਜਾਂਦਾ, ਹਨੇਰਾ ਹੁੰਦਾ ਵਾਹ ਵਾਹ।
ਹੂੰ ਹੂੰ
ਹੁਣ ਆਹ ਸਾਰਾ ਚਾਨਣ ਜਿਹੜਾ ਲਾਈਟ ਦਾ
ਵਾਹ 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 ਵਾਹ, ਸਹੀ ਗੱਲ।
ਆਪਣੇ ਘਰੇ ਘਰੇ।
ਤੇ ਦਾਣੇ ਪਾਤੇ ਸਾਰੇ ਕਬੂਤਰਾਂ ਨੂੰ, ਠੀਕ ਆ। ਤੇ ਬੱਚਿਆਂ ਵਾਲੇ ਦੋਵੇਂ ਖੁੱਡਿਆਂ 'ਚ ਪਾਣੀ ਵੀ ਰੱਖਤਾ। ਇੱਕ, ਦੋ, ਤਿੰਨ, ਚਾਰ ਖੁੱਡਿਆਂ 'ਚ ਪਾਣੀ ਰਹਿ ਗਿਆ ਰੱਖਣ ਵਾਲਾ। ਉਹ ਬਈ ਮੈਨੂੰ ਲੱਗਦਾ ਉਹਦਾ ਚੱਕਣ ਵਾਲਾ ਵੀ ਰਹਿ ਗਿਆ ਰੱਖਣ ਵਾਲਾ, ਕੀ ਖੜ ਜਾਂਦਾ, ਪਾਣੀ ਚੱਕ ਲਿਆ ਮੈਂ ਬਾਹਰ ਯਾਰ। ਮੈਂ ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ A to Z, ਵੱਡਿਆਂ ਨੂੰ, ਜਾਲ ਵਾਲ ਨੂੰ, ਬੱਚਿਆਂ ਨੂੰ। ਪਾਣੀ ਠਰ ਗਿਆ ਸੀ ਭਾਈ ਆਪਣਾ, ਪਾਣੀ ਦੂਰੀ ਯਾਰ ਲੈ ਕੇ ਪਾਤਾ ਹਨਾ ਹੋਰ। ਤੇ ਜਿਹੜੇ ਕਬੂਤਰਾਂ ਦੀ deworming ਕੀਤੀ ਸੀ ਉਹਨਾਂ ਨੂੰ ਵੀ ਦਾਣੇ ਰੱਖਤੇ। ਤੇ ਬਹੁਤ ਮਲੱਪ ਕੱਢੇ ਕਬੂਤਰਾਂ ਨੇ, ਬੰਬ ਕੱਢਤੀ ਮਲੱਪ ਕੱਢਣ ਵਾਲੀ।
ਗੋਸ਼ੀ ਓਏ,
ਮਲੱਪ ਦਿਖਾਈਏ ਤੁਹਾਨੂੰ, ਔਡੇ ਔਡੇ ਮਲੱਪ ਲੌਂਕੀ ਜਾਂਦੇ ਸੀਗੇ ਬਈ।
ਆ ਇੱਧਰ ਹੀ ਛੱਡ
ਇਹ ਪਰ ਪਰਾਂ ਦੇ ਆ ਇਹ ਇੱਥੇ ਯਾਰ।
ਨਹੀਂ, ਇੱਥੇ ਦਾਣੇ
ਖੜ ਜਾ ਯਾਰ, ਮਲੱਪ ਭਾਲ ਪਹਿਲਾਂ ਤਾਂ ਯਾਰ।
ਮਲਾਪ ਇੱਥੇ ਪਏ ਸੀ, ਦਿਖਾਉਣੇ ਆ ਤੂੰ।
ਗੋਹੇ ਦਾ ਪੈਰਾਂ ਮਿੱਟੀ 'ਚ ਹੀ ਰੋਲ ਤੇ ਯਾਰ ਸਾਰੇ।
ਥੱਲੇ ਪਿਆ ਉਹਦੇ ਪਿੰਜਰੇ।
ਚੱਲ ਵੇਖੋ ਵੇਖੋ ਜੀ ਪੈਟ ਦਾ ਰਿਜ਼ਲਟ।
ਭਾਵੇਂ ਆਹ ਵੇ ਕੁਛ ਕੱਢੇ ਨਾ ਓਏ।
ਵੇਖ ਵੇਖ, ਆ ਵੇਖ ਵੇਖ, ਹੈਂ,
ਇਹ ਦੂਜੇ ਕੱਢ, ਇਹਨਾਂ ਨੂੰ ਕੀ ਕਹਿੰਦੇ ਨੇ ਲੰਮਿਆਂ ਨੂੰ?
ਆ ਜਿਹੜੇ ਮੋਟੇ ਹੁੰਦੇ ਤਾਂ ਟੇਪ ਵਾਰਮ ਹੁੰਦੇ ਆ, ਦੂਜੇ ਨਹੀਂ ਪਤਾ ਲੰਮੇ ਤੇ ਸਰਚ ਨਹੀਂ ਕੀਤੀ, ਭੁੱਲ ਗਿਆ ਹਜੇ ਮੈਂ।
ਉਹ ਤਾਂ ਮੈਨੂੰ ਪਤਾ ਹੈ, ਉਹ ਤਾਂ ਕੱਲ ਕੱਲੇ ਇੱਕ ਹੀ ਤੈਨੂੰ ਪਤਾ, ਇੱਕ ਹੀ ਮੈਨੂੰ ਪਤਾ ਟੇਪ ਵਾਰਮ।
ਟੇਪ ਵਾਰਮ ਪਤਾ, ਤਿੰਨ ਤਰ੍ਹਾਂ ਦੇ ਹੁੰਦੇ ਆ ਇਹ, ਤਿੰਨ ਤਰ੍ਹਾਂ ਦੇ ਹੁੰਦੇ ਆ ਇਹ।
ਜਿਹੜੇ ਚੌੜੇ ਹੁੰਦੇ ਉਹ ਟੇਪ ਵਾਰਮ ਹੁੰਦੇ ਆ।
ਹਾਂ, ਬਹੁਤ ਮਲੱਪ ਕੱਢੇ, ਬੰਬ ਹੀ ਕੱਢਤੀ, ਬੰਬ ਹੀ ਕੱਢਤੀ ਮਲੱਪਾਂ ਵਾਲੀ ਦਾ ਬਈ ਗੋਲੀ ਨਾਲ ਹਨਾ।
ਬਸ ਲੋੜ ਹੀ ਨਹੀਂ, ਉਹ ਤਾਂ ਛੱਡਣਾ ਚੱਕ। ਆ ਚੱਕ ਲੈ ਦਾਣੇ ਲੋੜੇ ਬਹੁਤ ਪਏ, ਦਾਣੇ ਵਾਧੂ ਪਏ। ਲਿਆ ਆ ਉਧਰ ਵਾਧੂ ਪਏ ਦਾਣੇ ਉਧਰ, ਫੇਰ ਤਾਂ ਕੋਈ ਨਹੀਂ।
ਤੇ ਊਂ ਇਹਨਾਂ ਦੀ ਪੰਜ ਊਂ ਇਹਨਾਂ ਦੀ ਪੰਜ ਸੱਤ ਦਿਨ ਪਹਿਲਾਂ deworming ਹੋਈ ਹੈ।
ਕੁਛ ਨਹੀਂ ਚੱਕੋ ਕੋਈ।
ਮੈਂ ਤਾਂ ਹੀ ਤਾਂ ਦੱਸਿਆ ਨਾ ਤੈਨੂੰ, ਊਂ ਇਹਨਾਂ ਦੀ ਪੰਜ ਸੱਤ ਦਿਨ ਪਹਿਲਾਂ deworming ਹੋਈ ਹੈ, ਪਰ ਮਲਾਪ ਇੰਨੇ ਨਿਕਲੇ।
ਕਿੱਥੇ ਕਿਹੜੇ ਵੇਲੇ ਆ, ਕੁਛ ਨਾ ਪੁੱਛੋ, ਅਸੀਂ ਨਹੀਂ ਦੱਸਦੇ ਕੁਛ ਦੱਸ ਸਕਦਾ।
ਹਾਂ, ਨਹੀਂ ਨਹੀਂ, ਉਹ ਗੱਲਾਂ 'ਚ ਹੀ deworming ਹੋ ਗਈ ਇਹਨਾਂ ਦੀ ਵਿਚਾਰਿਆਂ ਦੀ, ਤਾਂ ਕਰਕੇ।
ਹਾਂ
ਚਲੋ ਕੋਈ ਸੀਨ ਨਹੀਂ ਬਰੋ।
ਐਂ ਕਰ, ਆ ਦੋਵੇਂ ਚੀਜ਼ਾਂ ਆਪਣੇ ਅੰਦਰ ਰੱਖ ਦੇ।
ਤੇ ਹੁਣ ਆਪਣਾ ਕੰਮ ਇਧਰੋਂ ਨਿਬੜਿਆ। ਰੱਖ ਬਾਈ ਯਾਰ, ਅੰਦਰ ਰੱਖ।
ਇਹ ਟ੍ਰੇਲ ਪੈ ਗਈ, ਮੈਂ ਫਿਰ ਮੈਂ ਕਿਤੇ ਬਾਹਰ ਹੀ ਕੱਢ
ਹੋਰ ਯਾਰ ਰੱਖ ਯਾਰ, ਚੱਲ ਗਏ, ਕੋਈ ਸਰ ਵੀ ਨਾ ਹੋਵੇ ਨਾ। ਉਹ ਦੇਖੀ ਜਾਣ ਕੇ ਬਾਹਰੋਂ ਛੱਡਦਾ ਅੰਦਰ ਨੂੰ, ਤੁਰ ਤੁਰ ਕੇ ਜਾਂਦੇ ਆ, ਸੁਭਾਅ ਪਾਉਂਦਾ ਕਿ ਨਿਕਲ ਵੀ ਜਾਂਦਾ ਤੁਰ ਕੇ ਅੰਦਰ ਜਾ ਵੜੇ। ਬਾਕੀ ਠੀਕ ਆ, ਬਸ ਹੁਣ ਕੀ ਆਖੀਏ ਤੁਹਾਨੂੰ ਭਾਈ, ਗੱਲ ਜੀ ਬੰਦ ਤਾਂ ਰਹੀ ਨਹੀਂ, ਪੈ ਗਈਆਂ ਸ਼ਾਮਾਂ
ਮੀਆਂ ਵਧੀਆ। ਵਰਗਾ ਬਣੀ ਦਾ ਨਹੀਂ, ਕੀ ਹੋ ਗਿਆ, ਕੀ ਹੋ ਗਿਆ?
ਹੈ। ਹਜੇ ਮੇਰੀ ਬਾਤ ਨਹੀਂ ਰਹੀ, ਮੈਨੂੰ ਬਾਹਰ ਲੈ ਚੱਲ। ਪਹੁੰਚ ਗਏ ਜੀ ਬਲਜੀਤ ਮਾਨਾ ਵਾਲੇ ਕੋਲੇ। ਭਾਰ ਨਹੀਂ ਵਿਖਾਉਂਦੇ, ਗੁਪਤ ਰੱਖਣਾ ਵੀਡੀਓ ਚ ਲੈਂਦੇ, ਗੁਪਤ ਰੱਖਣਾ।
ਦਿਖਾ ਦੇ, ਆਪਾਂ ਕਿਹੜਾ ਬੁੜੀਆਂ।
ਚੱਲ ਕੋਈ ਗੱਲ ਨਹੀਂ, ਛੱਡ।
ਤੇਰਾ ਵਿਖਾਉਣੇ ਲਿਆ,
ਮੇਰੇ ਤਾਂ ਯਾਰ, ਮੇਰੇ ਤਾਂ ਘੱਟ ਚੱਲਿਆ ਮੇਰਾ ਨਾ,
ਤੇਰਾ ਹੋਊਗਾ ਸੱਠ ਬਾਹਠ।
ਮੇਰਾ ਸੀਗਾ ਉਦੋਂ ਛਿਆਸਠ ਕਣੀ, ਮੇਰਾ ਸਤੱਤਰ ਸੀਗਾ ਉਦੋਂ, ਹੁਣ ਤਾਂ ਕੋਟਾਂ ਪੈਂਟਾਂ ਦੇ ਹੋਊਗਾ ਅਠਾਹਠ।
ਆਏ ਚੜ ਜਾ ਛੇਤੀ ਕਰ ਫਿਰ।
ਬਸ ਦੋ ਦੋ ਤਿੰਨ ਕਿਲੋ ਕੱਢ, ਤਿੰਨ ਕਿਲੋ ਕੱਢ ਦੇ,
ਮੈਥੋਂ ਦਸ ਕਿਲੋ ਬਾਹਰ ਘਾਟਾ ਤੇਰਾ,
ਤਿੰਨ ਕਿਲੋ ਕੱਢ ਦੇ ਤੇ ਤਿੰਨ ਕਿਲੋ ਕੱਢ ਦੇ, ਪੈਂਹਠ ਹੈ। ਆ ਇੰਨਾ ਸਮਾਨ ਪਾਇਆ ਜਿਹੜਾ ਆਹ ਇੰਨਾ ਲੱਲਾ ਭੱਬਾ
ਐਂ ਤਾਂ ਮੇਰੇ ਪਾਇਆ ਫਿਰ।
ਤੇਰੇ ਘੱਟ ਪਾਇਆ।
ਮੈਂ ਕੁੱਲ ਮਿਲਾ ਕੇ ਠੀਕ ਆ ਬ్రో,
ਓ ਹੋਰ ਬਲਜੀਤ ਕਿਵੇਂ ਐ? ਓਕੇ ਐ? ਤੈਨੂੰ ਚੈੱਕ ਹੀ ਕਰਨ ਆਇਆ ਸੀ, ਤੇਰਾ ਸੰਦ ਹੀ ਚੈੱਕ ਸੰਦ ਰੱਖਣਾ, ਵਾਈਫਾਈ ਚੈੱਕ ਕਰਨ ਆਇਆ ਤੇਰੀ।
ਉਹ ਉਹ ਸੰਦੀ ਸੰਦੀ ਆ ਫਿਰ ਉਹ।
ਹਾਂ, ਜਿਹੜਾ ਨਵਾਂ ਸੰਦ ਲਵਾਇਆ ਉਹ ਚੈੱਕ ਕਰਨਾ ਮੈਂ ਬਲਜੀਤ ਦੇ, ਚੈੱਕ ਕਰੇ ਕਿੰਨੀ ਕੁ ਪਾਵਰ ਹੈ। ਹਾਂਜੀ ਮੇਰੇ ਦੋਸਤੋ, ਤੇ ਭਾਈ ਸਾਹਿਬ ਆ ਗਏ ਸੀ ਘਰੇ, ਤੇ ਦਵਾਈਆਂ ਦੂੰਗਾ ਮੈਡੀਕਲ ਤੋਂ ਲੈ ਜਾਂਦੀਆਂ, ਜਾ ਕੇ ਵੇਖ ਲਗੇ ਖਰਚਾ ਹੈਗਾ ਨਾ ਕਿਤੇ ਟੈਕ। ਹਾਂਜੀ ਹਾਂਜੀ, ਦਵਾਈਆਂ ਹੈਗੀਆਂ ਜੀ, ਮੈਡੀਕਲ ਤੋਂ ਲਿਆਂਦੀਆਂ। ਤੇ ਘਰੇ ਕੁਝ ਦਵਾਈਆਂ ਫੜਾਉਣੀ ਸੀ, ਘਰੇ ਫੜਾਇਆ ਏ। ਤੇ ਇੱਕ ਲਿਕੁਇਡ ਵਾਲੀ ਦਵਾਈ ਲਿਆਉਣੀ ਸੀ ਚੱਕ ਕੇ ਘਰੋਂ, ਉਹ ਹਜੇ ਲਿਆਂਦੀ ਨਹੀਂ। ਉਦੋਂ ਪਹਿਲਾਂ ਵਾਲ ਕਟਾਉਣੇ ਸੀ ਬਾਹਲੇ ਦਿਨਾਂ, ਤੁਹਾਨੂੰ ਪਤਾ ਹੋਰ ਹੀ ਰਿੱਛ ਜਿਹਾ ਬਣਿਆ ਪਿਆ ਹਨਾ, ਭੈੜਾ ਜਿਹਾ ਲੱਗ ਪਤਾ ਹੈ ਮੂੰਹ ਤਾਂ, ਊਂ ਤਾਂ ਵੈਸੇ ਮੂੰਹ ਭੈੜਾ ਹੀ ਹੈ, ਪਰ ਬਾਹਲਾ ਹੀ ਭੈੜਾ ਜਿਹਾ ਲੱਗਿਆ ਨਾ ਸੱਚ ਯਾਰ। ਬੱਚਾ ਨਹੀਂ ਹੈ ਬਗਲਾਂ ਵਾਲਾ, ਹਰੀਆਂ ਵਾਲਾ ਆਪਣਾ ਹੈ।
ਨਹੀਂ ਆਇਆ ਰੰਗ ਵੀ ਸਿਗਲ ਫਿਰ ਚੱਲਦੇ ਅੱਗ ਵੀ ਸਿਗਲ।
ਬਸ ਅਮਨ ਨੂੰ ਇਹ ਲਾਇਆ ਫੋਨ, ਉਹ ਹੀ ਲਾ ਲਿਆ, ਪਤਾ ਨਹੀਂ ਕਾਹ ਤੋਂ। ਓਏ ਆਹ ਤਾਂ ਨਹੀਂ ਮਚਾਉਣੀ ਸੀ ਕੰਜਰ ਦਿਆ, ਇਹ ਤਾਂ ਰੱਖ ਲਾ, ਇਹ ਤਾਂ ਬਾਹਲੀ ਕੰਮ ਦੀ ਜੀ ਆ।
ਨਹੀਂ ਨਹੀਂ, ਮੈਂ ਰੱਖ ਲਈ, ਕੱਢ ਲਈ ਫਿਰ, ਮੈਂ ਕੱਢ ਲਈ। ਮੱਚੀ ਨਹੀਂ ਇਹ ਤਾਂ, ਤੂੰ ਤੋਂ ਕਾਲੀ ਹੋਈ ਇਕੱਲੀ।
ਬਸ ਠੀਕ ਹੈ। ਤੇ ਉਹ ਅਮਨ ਕਹਿੰਦਾ ਵੀ ਹੁਣੇ ਹੀ ਆ ਜਾ, ਕਹਿੰਦਾ ਫਿਰ।
ਚੱਲ ਫਿਰ ਆ ਊਂ ਤਾਂ ਅੱਗ ਤਾਂ ਜਿਉਂਦੇ ਆ।
ਮੈਂ ਕਿਹਾ ਆ ਗਿਆ ਬਸ ਫਿਰ। ਆ ਤਾਂ ਐਂ ਕਰਨਾ, ਇਹਨੂੰ ਕੱਢ ਦੇ ਇਹਨੂੰ ਬਾਹਰ, ਇਹਨੂੰ ਵੀ ਕੱਢ ਦੇ।
ਓਏ ਮੈਂ ਤਾਂ
ਮਚਾ ਮਚਾ ਫਿਰ ਫਾਇਦੇ ਕੀ ਕੋਈ ਨਹੀਂ, ਇਹ ਇੰਨੀ ਨਹੀਂ ਸੇਕ ਲਾ। ਹੁਣ ਕੀ ਲਾਈਵ ਵੀਡੀਓ ਠੀਕ ਆ, ਸੈੱਟ ਹੈ।
ਆਵਣਾ ਗੋਏ
ਸਾਰੇ ਹੇਅਰ ਡਰੈਸਰ ਦਿਖਾ ਦੇ ਆਪਣੇ, ਸਾਰੇ ਹੇਅਰ ਡਰੈਸਰ। ਹਾਂ ਹਾਂ, ਤੇ ਠੀਕ ਹੈ ਜੀ, ਉਦੋਂ ਮੇਨ
ਮੇਨ ਰੈਡ ਡਰੈਸਰ, ਉਦੋਂ ਮੇਨ, ਉਦੋਂ ਮੇਨ, ਉਦੋਂ ਮੇਨ ਤੇ ਆ ਉਦੋਂ ਮੇਨ, ਸਾਰਿਆਂ ਤੋਂ ਮੇਨ ਆ।
ਸਭ ਤੋਂ ਲੋ ਲੋ ਲੈਵਲ ਵਾਲਾ
ਮਾੜੀ ਕੱਟੀ ਕੱਟੀ
ਹਾਂਜੀ ਚੱਲੀਏ ਜੀ। ਚੱਲ ਵੀਰੇ ਅੱਗੇ ਬੈਠ, ਮੈਂ ਪਿੱਛੇ ਬੈਠੂੰਗਾ ਬਾਈ ਬਣੇ। ਚੱਲ ਚੱਲ, ਠੀਕ ਹੈ ਕਿ ਨਹੀਂ? ਚੱਕਰ ਕੀ ਹੋਣਾ, ਇੱਕ ਮਿੰਟ ਵੀਰੇ ਬਹਿ ਜਾਂਦੇ, ਹੁਣ ਉਹ ਸਰੀਰ ਨਹੀਂ ਰਹੇ ਨੂਰ, ਡਿੱਗ ਪਏ ਤਾਂ ਉੱਠਿਆ ਨਹੀਂ ਜਾਣਾ।
ਹਾਂਜੀ।
ਹਾਂ ਚੌੜਨਾ ਚੌੜ ਰਹਿ ਗਏ। ਹਾਏ ਓਏ ਇੰਨੀ ਠੰਡ ਮੇਰਾ ਮਾਲਕਾ। ਇਹ ਵੀ ਬਈ ਅਮਨ ਨੇ ਫੋਨ ਕਰਕੇ ਆਪ ਸੱਦਿਆ, ਕਹਿੰਦਾ ਹੁਣੇ ਹੀ ਆਏ ਤੇਰੇ ਵਾਲ ਕੱਟ ਦੂੰਗਾ। ਪੰਜ ਦਿਨ ਹੋ ਗਏ ਸੀਗੇ ਕਹੀ ਜਾਂਦੇ ਨੂੰ, ਤੇ ਅੱਜ ਪੰਜ ਦਿਨ ਤੋਂ ਉਹਨੇ ਆਪ ਕਿਹਾ ਵੀ ਆ ਜਾ ਬਈ, ਕਹਿੰਦਾ ਤੇ ਤੇਰੇ ਹੁਣੇ ਵਾਲ ਕੱਟ ਦਿੰਦਾ।
ਓਏ ਓਏ ਓਏ,
ਫਿਰ ਮੈਂ ਆ ਗਿਆ, ਮੇਰਾ ਜੀ ਨਹੀਂ ਕਰਦੇ ਸੌਣ ਜਮਾ ਘਰੋਂ ਨਿਕਲਣ ਦਾ।
ਗਾਂਧੀ।
ਏ ਮਾਰ ਠੰਡ ਵੀਰੋ, ਘਰੇ ਚੱਲਦੇ ਆ।
ਓਏ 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 ਓਏ, ਉਹ ਗੱਡੀ, ਉਹ ਗੱਡੀ।
ਆਹ ਕਿਵੇਂ ਚੀਕ ਜੀ ਓਏ ਬਾਈ ਦੀ, ਵੇਖੀ ਵੇਖੀ ਕਿਤੇ ਬੰਗਾ ਇੱਕ ਵਜੇ ਦੀ ਟੱਪ ਜੇ ਹਨਾ।
ਡਿਸਕ ਬ੍ਰੇਕ ਵਾਲੀ ਉਹ ਕਿਵੇਂ ਕਰਨਾ ਮਨ ਛਾਤੀ ਉਹਦੀ ਇੱਕ ਮਾਰੀ ਗੱਲ।
ਡਿਸਕਾ ਤੇਰੀ ਭੈਣ ਭੈਣ ਦਾ ਯਾਰ ਇੱਕ ਭੰਨਦੀ ਸੀਗੀ ਉਹ ਤਾਂ ਤੈਨੂੰ ਮੈਂ ਦੱਸਦਾ।
ਚੰਗਾ ਸਰ ਜੀ, ਓਕੇ ਓਕੇ।
ਚੱਲ ਠੀਕ ਆ ਨੂਰ, ਚੰਗਾ ਓਏ। ਓ ਮਾਈ ਗॉड, ਥੋੜਾ ਥੋੜਾ ਬਈ, ਥੋੜਾ ਥੋੜਾ ਬਈ, ਥੋੜਾ ਥੋੜਾ ਬਈ, ਉਹ ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਇਹਨਾਂ ਕਿੱਧਰ ਪਾ ਦੇ ਇਹ। ਬਸ ਬਸ ਇੱਥੇ ਅੜ ਅੜ ਜਾ, ਵਾਹ ਵਾਹ ਵਾਹ, ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ, ਹੋ ਗਿਆ ਹੋ ਗਿਆ, ਕੋਈ ਚੱਕਰ ਨਹੀਂ।
ਲੈਪਟਾਪ ਠੀਕ ਹੈ, ਸਾਰਾ ਕੁਝ।
ਨਹੀਂ ਨਹੀਂ ਕੋਈ ਚੱਕਰ, ਸਾਰਾ ਕੁਝ ਬਸ ਜਿਹੜੀ ਕੋਟੀ ਸੀ ਨਾ ਆਪਣੀ ਕਿੱਧਰ ਗਈ?
ਕੱਲੀ ਕੋਟੀ ਨਹੀਂ ਮੰਨ ਲੈਣ ਦਿੱਤੀ ਆ।
ਆ ਪਈ, ਇਹਨੂੰ ਪੁੱਠੀ ਕਰਕੇ ਦਿਖਾ।
ਵੀਡੀਓ ਲਾ ਲਈ।
ਵੀਡੀਓ ਲਈ ਲਾ। ਇਹ ਕੋਟੀ 'ਚ ਨਹੀਂ ਮੋਰੀ ਹੋਈ, ਇਹ ਮੇਰੇ ਦਿਲ 'ਚ ਹੀ ਮੋਰੀ ਹੋ ਗਈ।
ਇਹ ਦਿਲ ਚ ਮੋਰੀ ਹੋਈ ਹੈ।
ਸੌਂ ਲੱਗਿਆ, ਇੰਨੇ ਪਿਆਰ ਨਾਲ ਦਿੱਤੀ ਸੀ ਨਾ ਇਹਨੇ, ਪਿਆਰ ਨਾਲ। ਚੱਲ ਯਾਰ ਛੱਡ, ਕੋਈ ਨਾ। ਕੋਟੀ ਮੱਚੀ ਐ, ਕੋਟੀ ਮੱਚੀ ਐ।
ਉਧਰ ਕਰ। ਗੱਲ ਪਤਾ ਕੀ ਹੋਈ?
ਹਾਂ
ਇਹ ਲਿਆ ਛੁਰਲੀਆਂ ਵੀ ਐ ਪੁੱਠੀਆਂ ਰੱਖਤੀਆਂ, ਮੈਂ ਸਿੱਧੀਆਂ ਰੱਖਤੀਆਂ।
ਹਾਂ ਹਾਂ ਹਾਂ
ਇਹ ਕਹਿੰਦਾ ਵੀ ਚੱਲੀਆਂ ਮੰਗਾਂ, ਇਹ ਨਹੀਂ ਚੱਲਦੀਆਂ, ਜ਼ੋਰ ਲਾ ਲਾ, ਕਹਿੰਦਾ ਕਿੰਨਾ ਹੀ ਨਹੀਂ ਚੱਲਦੀਆਂ।
ਹਾਂ, ਨਹੀਂ ਚੱਲਦੀਆਂ। ਹਾਂ
ਮੈਂ ਫੇਰ ਹੀ ਰੱਖ ਰੱਖਿਆ, ਮੈਂ ਨਹੀਂ ਚੱਲਦੀਆਂ ਪੰਗਾ ਰਹਿੰਦੇ। ਫਿਰ ਉਹ ਹੋਇਆ ਕਿ ਪਹਿਲਾਂ ਇੱਕ ਚੱਲੀ, ਮੈਂ ਤਾਂ ਅੱਖਾਂ ਮਰੀ ਨਾ, ਉਹ ਐਨ ਵੱਜੀ, ਉਹ ਉਹਦਾ ਕੋਈ ਨਹੀਂ, ਉਹ ਆਖਿਆ ਚੋ ਚੋ ਕੋਈ ਨਹੀਂ ਕੋਈ ਨਹੀਂ।
ਹੂੰ ਨਹੀਂ ਹਾਂ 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 ਹਾਂ
ਜੋ ਬਾਅਦ ਚੱਲੀ, ਉਹਨੇ ਹਾਂ ਸਾਰੀ ਅੱਗ ਚੱਕ ਕੇ ਸਾਡੇ ਉੱਤੇ ਸੁੱਟਤੀ।
ਹਾਂ, ਅੱਗ ਉੱਤੇ ਪਾ ਸਾਡੇ ਆ ਮੰਜਾ ਮੱਚ ਗਿਆ ਦੋ ਥਾਂ ਤਿੰਨ ਥਾਂ।
ਆਹ ਦਿਖਾ ਦੇ, ਪਾਣੀ ਪਾਇਆ ਤੇ ਉੱਤੇ ਪੈ ਗਈ, ਐ ਬਚਤ ਰਹਿ ਗਈ।
ਹੂੰ
ਤੇ ਆਹ ਕੋਟੀ ਪਈ ਸੀ ਤੇ ਇਹਨੇ ਭੱਜ ਕੇ ਚੱਕੀ ਤੇ ਸਿਰਫ ਇੱਕ ਥਾਂ ਦੇ ਮੋਹਰੇ ਨਿਕਲਿਆ, ਸਭ ਕੁਝ ਬਚਾ ਲਿਆ ਆ, ਬਸ ਇੱਕ ਉਹ ਹੋ ਗਿਆ।
ਹਾਂ, ਇੱਕ ਮੋਰੀ ਨਿਕਲ ਗਈ, ਇੱਕ ਇਹ ਤੇ ਇੱਕ ਇਹਦੋਂ ਪਹਿਲਾਂ ਮੈਂ ਗਲਾਸ ਭੰਨਤਾ। ਇੱਧਰ ਆ ਦੇਖੋ, ਆਹ ਗਲਾਸ ਭੰਨਤਾ ਲੈ, ਆਹ ਗਲਾਸ ਭੰਨਤਾ ਇੱਕ।
ਇਹ ਚੱਕਰ ਐ ਬਣਿਆ।
ਇਹ ਗਲਾਸ ਵੀ ਕਿਵੇਂ ਬਣਦਾ ਮੈਂ ਦੱਸ ਦਿੰਦਾ। ਮੈਂ ਪਹਿਲਾਂ ਇਹ ਗਲਾਸ ਫੁੱਟਣ ਦੇ ਮਚਾਰ ਫੁੱਟਣ ਤੋਂ ਬਚਾਉਣ ਦੇ ਮਾਰੇ ਨੇ ਇੱਥੋਂ ਚੱਕਿਆ, ਕੁਰਸੀ ਤੇ ਰੱਖਿਆ ਤੇ ਮੁੜ ਕੇ ਉਹੀ ਕੁਰਸੀ ਚੱਕਦੇ ਨੇ ਗਲਾਸ ਭੰਨਤਾ ਮੈਂ। ਜਿਹੜੀ ਹੋਣੀ ਹੋਵੇ ਉਹ ਹੋ ਗਈ ਰਹਿੰਦੀ ਹੈ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ ਤੇ ਰੋਟੀ ਪਾਣੀ ਲਿਆਂਦੀ ਸੀ ਪਹਿਲਾਂ। ਲੀਓ ਨੂੰ ਛੱਡ ਦੇ, ਲੀਓ ਭੈਣ ਦਾ ਯਾਰ ਨਹੀਂ, ਇਹਨੂੰ ਨਹੀਂ ਛੱਡਦੇ। ਪਹਿਲਾਂ ਆਪਣੀ ਬਾਈਕ ਅੰਦਰ ਕਰ ਲਈ ਆਪਾਂ ਹੁਣ। ਇੱਕ ਮਿੰਟ ਰੁਕੋ। ਹਾਂ ਪੁੱਤ ਲਿਓ, ਓ ਲਿਓ, ਇਹਨੂੰ ਪਤਾ ਹੈ ਮੇਰਾ ਵੱਡਾ ਰੱਖਿਆ ਆਇਆ ਪੁੱਤ, ਰੱਖੀ ਬੈਠਾ ਤੇਰੇ ਵਾਸਤੇ ਮਿਕਸ ਕਰਕੇ ਮੈਂ ਵਾਹਵਾ ਸਮਾਨ। ਆ ਜਾ ਆਇਆ ਪੁੱਤ, ਖਾ ਲਾ, ਕੋਈ ਚੱਕਰ ਨਹੀਂ ਸ਼ੇਰਾ, ਖਾ ਲਾ ਤੂੰ। ਓਕੇ। ਸੋਚੀ ਨਾ ਠੰਡ ਵਾਲੀ ਲਈ ਉਹਨੂੰ ਵੀ ਨਾਲ ਹੀ ਪਾਲ ਗਏ ਨਾ ਵਿਚਾਰੇ ਨੂੰ। ਚੱਲ ਪਹਿਲਾਂ ਰੋਟੀ ਪਾਣੀ ਖਾਣ ਦਿਓ, ਕੋਈ ਚੱਕਰ ਇਹਨੂੰ ਵੀ ਨਾਲ ਹੀ ਪਾਵਾਂਗੇ ਅੱਜ ਆਪਾਂ ਹਨਾ। ਆਈ ਪੂਈ ਪੈੜ ਤੇ ਵਾਚਾਂ ਵੂਚਾਂ ਕਰਕੇ ਪਾਸੇ। ਆਹ ਤਾਂ ਫੇਕ ਚੀਜ਼ਾਂ ਵੀਰੇ ਸਭ ਦਾ, ਭੈਣ ਚੋ ਤਾਂ ਕੁਛ ਨਹੀਂ ਵੈਲਿਊ। ਆਹ ਵੈਲਿਊ ਆ ਵੀਰੇ ਆਹ ਚੀਜ਼ ਦੀ। ਹੂੰ ਸਹੀ ਹੈ ਕਿ ਨਹੀਂ?
ਆਹ ਚੀਜ਼ ਨੇ ਸਾਥ ਦੇਣਾ ਆਪਣਾ। ਚਲੋ ਛੱਡੋ, ਕੋਈ ਗੱਲ ਨਹੀਂ। ਕੀ ਆਖਾਂ ਤੇ ਕੀ ਦੱਸਾਂ ਤੇ ਕੀ ਬੋਲਾਂ ਤੇ ਕੀ ਨਾ। ਠੀਕ ਆ ਵੀਰੇ, ਪਾਣੀ ਪੂਣੀ ਲਿਆਂਦਾ ਸੀ ਪੀਣ ਨੂੰ ਘਰੋਂ ਤੇ ਬਸ ਰੋਟੀ ਰਾਟੀ ਖਾ ਲਈ। ਹੁਣ ਜੀਅ ਨਹੀਂ ਕਰਦਾ ਕੁਛ ਕਰਨ ਨੂੰ, ਨਾ ਹੁੰਦਾ ਤਾਂ ਨਾ ਕੁਛ ਕਰਨ ਨੂੰ ਜੀਅ ਕਰਦਾ। ਹੁਣ ਬਸ ਪੈਣ ਦੀ ਸੋਚੀ ਜਾਂਦੇ, ਪੈਣ ਦੀ ਤਿਆਰੀ ਕਰੀ ਜਾਂਦੇ ਹਾਂ, ਹੈ ਨਾ? ਠੀਕ ਆ ਕਿ ਨਹੀਂ? ਬਸ ਲਗਭਗ ਚੰਗੇ ਤਾਂ ਬਹੁਤ ਬਣ ਕੇ ਦੇਖ ਲਿਆ, ਹੈ ਨਾ? ਚੰਗੇ ਬਹੁਤ ਟਾਈਮ ਬਣ ਲਏ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜਿਵੇਂ ਕੋਈ ਇੰਗਲਿਸ਼ ਦਾ ਨਹੀਂ ਮੁਹਾਵਰਾ ਜਾਂ ਮੈਨੂੰ ਚਲੋ ਕਹਿਣਾ ਨਹੀਂ ਆਉਂਦਾ, ਬੁੱਕ ਦੇ ਕਵਰ ਨੂੰ ਦੇਖ ਕੇ ਆਪਾਂ ਬੁੱਕ ਦਾ ਅੰਦਾਜ਼ਾ ਨਹੀਂ ਲਾ ਸਕਦੇ ਵੀ ਬੁੱਕ ਅੰਦਰੋਂ ਕਿਹੋ ਜਿਹੀ ਹੈ, ਚੰਗੀ ਹੈ ਜਾਂ ਮਾੜੀ ਹੈ। ਸਿਰਫ ਆਪਾਂ ਉੱਤੋਂ ਦੇਖ ਕੇ ਕਵਰ ਉੱਥੋਂ ਅੰਦਾਜ਼ਾ ਨਹੀਂ ਲਾ ਸਕਦੇ। ਆਪਾਂ ਨੂੰ ਪਤਾ ਉਦੋਂ ਲੱਗੂਗਾ ਕਿਤਾਬ ਬੁੱਕ ਦਾ ਵੀ ਚੰਗੀ ਹੈ ਕਿ ਮਾੜੀ ਹੈ, ਜਦੋਂ ਆਪਾਂ ਉਹਨੂੰ ਖੋਲ੍ਹ ਕੇ ਪੜ੍ਹਾਂਗੇ ਅੰਦਰੋਂ। ਸਹੀ ਗੱਲ ਹੈ ਕਿ ਨਹੀਂ? ਆਹੀ ਸੀਨ ਆ ਬਈ, ਬਸ ਉੱਤੋਂ ਹੀ ਅੰਦਾਜ਼ੇ ਲਾ ਲੈਂਦੇ ਆ ਭਾਈ, ਹੈ ਨਾ, ਕਈ ਵੀ ਚੰਗੇ ਆ ਕਿ ਮਾੜੇ ਹੈਗੇ, ਤਾਂ ਕਰਕੇ ਜਾਂ ਕੁਛ ਵੀ ਰੱਖ ਲਓ। ਅਤੇ ਪਰ ਠੀਕ ਆ ਯਾਰ, ਮੈਨੂੰ ਇੰਨਾ ਪਤਾ ਨਾ ਆਪਾਂ ਕਿਸੇ ਦੀ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ, ਨਾ ਆਪਾਂ ਅੱਜ ਤੱਕ ਕਿਸੇ ਦਾ ਮਾੜਾ ਕੀਤਾ, ਨਾ ਆਪਾਂ ਕਿਸੇ ਦਾ ਮਾੜਾ ਸੋਚਿਆ, ਨਾ ਆਪਾਂ ਕਿਸੇ ਤੱਕ ਮਤਲਬ ਰੱਖਿਆ ਅਤੇ ਨਾ ਆਪਾਂ ਕਿਸੇ ਤੋਂ ਕੰਮ ਕਢਾਇਆ। ਇਹ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ। ਆਪਾਂ ਅੱਜ ਤੱਕ ਨਹੀਂ ਕਿਸੇ ਤੱਕ ਆਪਦਾ ਸਵਾਰਥ ਵੇਖਿਆ, ਹੈ ਨਾ, ਜਾਂ ਕਿਸੇ ਨੂੰ ਅੱਜ ਤੱਕ ਆਪਾਂ ਯੂਜ਼ ਨਹੀਂ ਕੀਤਾ ਵੀ ਕਿਸੇ ਬੰਦੇ ਤੋਂ ਆਪਾਂ ਕੰਮ ਲਿਆ ਹੋਵੇ, ਉਹਨੂੰ ਯੂਜ਼ ਕੀਤਾ ਹੋਵੇ। ਆਹ ਆਪਣੇ ਗੱਲਾਂ ਨੌਲੇਜ 'ਚ ਹੀ ਹੈ ਨਹੀਂ ਬਈ ਆਹ ਗੱਲਾਂ ਤਾਂ, ਸੱਚੀ ਗੱਲ ਦੱਸਾਂ ਤੁਹਾਨੂੰ ਮੈਂ, ਹੈ ਨਾ? ਕਿਸੇ ਨਾਲ ਧੋਖਾਧੜੀ, ਹੈ ਨਾ, ਠੱਗੀ, ਫਰੋਡ, ਫੇਕ, ਉੱਤੋਂ ਕੁਛ ਹੋਰ ਅੰਦਰੋਂ ਕੁਛ ਹੋਰ, ਇਹ ਅੱਜ ਤੱਕ ਨਹੀਂ ਮੈਥੋਂ ਇਹ ਗੱਲਾਂ ਹੋਈਆਂ। ਸਹੁੰ ਲੱਗੇ ਕੋਈ ਬੰਦਾ ਕਹਿ ਦੇ ਵੀ ਇਹਨੇ ਆਪਾਂ ਨੂੰ ਵਰਤਿਆ, ਇਹਨੇ ਆਪਣਾ ਯੂਜ਼ ਕੀਤਾ, ਇਹਨੇ ਆਪਣਾ ਮਾੜਾ ਕੀਤਾ, ਇਹਨੇ ਆਪਣਾ ਮਾੜਾ ਸੋਚਿਆ। ਆਪਾਂ ਅੱਜ ਤੱਕ ਹਮੇਸ਼ਾ ਹਰੇਕ ਦਾ ਚੰਗਾ ਸੋਚਿਆ, ਹਮੇਸ਼ਾ ਹਰੇਕ ਦਾ ਚੰਗਾ ਕੀਤਾ। ਜਿੰਨੀ ਮੇਰੀ ਔਕਾਤ ਸੀ ਮੈਂ ਮੈਂ ਆਪਦੀ ਔਕਾਤ ਤੋਂ ਵੱਧ ਕੇ ਕੀਤਾ ਸਾਰਿਆਂ ਦਾ। ਪਰ ਵੀਰੇ ਬਸ ਯਾਰ ਮੈਂ ਕੀ ਦੱਸਾਂ ਤੁਹਾਨੂੰ, ਹੈ ਨਾ? ਤਾਂ ਕਰਕੇ ਚਲੋ ਯਾਰ, ਕਈ ਲੋਕਾਂ ਤੋਂ ਆਪਾਂ ਨੂੰ ਉਮੀਦ ਨਹੀਂ ਹੁੰਦੀ, ਆਪਾਂ ਕਈ ਲੋਕਾਂ ਤੋਂ ਉਮੀਦ ਨਹੀਂ ਰੱਖਦੇ ਵੀ ਆਪਾਂ ਜੇ ਚੰਗਾ ਕਰਾਂਗੇ ਤਾਂ ਚੰਗਾ ਮਿਲੂਗਾ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਕੋਈ ਪਤਾ ਨਹੀਂ ਕਿਸੇ ਦਾ ਕਿੱਥੇ ਬਦਲ ਜੇ, ਹੈ ਨਾ, ਹੈ ਨਾ? ਪਰ ਕੁਛ ਖਾਸ ਪਰਸਨ ਹੁੰਦੇ ਆ ਜਾਂ ਕੁਛ ਖਾਸ ਬੰਦੇ ਹੁੰਦੇ ਆ ਆਪਣੇ, ਕੋਈ ਸੱਜਣ ਮਿੱਤਰ ਜਿਹੜੇ ਬਾਹਲੇ ਜ਼ਿਆਦਾ ਆਪਣੇ ਖਾਸ ਹੋ ਗਏ, ਜਿਹਨਾਂ ਨੂੰ ਆਪਾਂ ਬਾਹਲਾ ਮੰਨਦੇ ਹੋਈਏ, ਆਪਣੇ ਬਾਹਲੇ ਦਿਲ ਦੇ ਨੇੜੇ। ਜਦੋਂ ਅੱਗੋਂ ਯਾਰ ਉਹ ਇਹੋ ਜਿਹੀਆਂ ਗੱਲਾਂ ਕਰ ਜਾਣ ਵੀ ਨਹੀਂ ਤੂੰ ਤਾਂ ਬਸ ਕੁਛ ਕੀਤਾ ਹੀ ਨਹੀਂ, ਤੂੰ ਤਾਂ ਮਾੜਾ ਹੀ ਸੀਗਾ, ਤੂੰ ਤਾਂ ਹਮੇਸ਼ਾ ਫੁੱਦੂ ਹੀ ਸੀਗਾ, ਹੈ ਨਾ? ਉਹ ਗੱਲਾਂ ਸਾਲੀਆਂ ਦਿਲ 'ਤੇ ਟੱਚ ਕਰਦੀਆਂ, ਜਿਹੜੀ ਸੱਚੀ ਗੱਲ ਹੈ।
ਇਹ ਰਿਐਲਿਟੀ ਆ ਬਾਈ। ਉਦੋਂ ਬੰਦਾ ਮਰਦਾ, ਉਦੋਂ ਬੰਦਾ ਮਾਰ ਖਾਂਦਾ, ਉਦੋਂ ਬੰਦਾ ਅੰਦਰੋਂ ਟੁੱਟਦਾ ਵੀ ਜਦੋਂ ਆਪਾਂ ਬਹੁਤ ਸੋਚਿਆ ਹੋਵੇ ਨਾ, ਪਰ ਅੱਗੋਂ ਆਪਾਂ ਨੂੰ ਇਹ ਸੁਣਨ ਨੂੰ ਮਿਲੇ ਵੀ ਨਹੀਂ ਯਾਰ, ਤੂੰ ਕੀ ਕੀਤਾ ਮਨਪ੍ਰੀਤ, ਤੂੰ ਕੁਛ ਨਹੀਂ ਕੀਤਾ, ਤੂੰ ਹਮੇਸ਼ਾ ਮਾੜਾ ਹੀ ਸੀਗਾ, ਤੂੰ ਕਦੇ ਚੰਗਾ ਬਣ ਹੀ ਨਹੀਂ ਸਕਿਆ, ਹਨਾ, ਤੂੰ ਹਮੇਸ਼ਾ ਆਪਦਾ ਸੋਚਿਆ ਜਾਂ ਵੀ ਬਸ ਠੀਕ ਆ, ਤੂੰ ਬੇਕਾਰ ਆ ਯਾਰ, ਤੂੰ ਹੈ ਨਹੀਂ ਕਿਸੇ ਕੰਮ ਦਾ, ਤੂੰ ਨਹੀਂ ਕੁਛ ਕਰ ਸਕਦਾ, ਤੂੰ ਨਹੀਂ ਸੰਭਾਲ ਸਕਦਾ ਕਿਸੇ ਵੀ ਚੀਜ਼ ਨੂੰ, ਤੇ ਤੂੰ ਕੁਛ ਚੰਗੀ ਦੀ ਉਮੀਦ ਨਹੀਂ ਰੱਖ ਸਕਦੇ ਆਪਾਂ ਵੀ ਤੂੰ ਮਾੜਾ ਹੀ ਹੈ, ਮਾੜਾ ਹੀ ਰਹਿਣਾ ਬਸ, ਠੀਕ ਹੈ। ਉੱਤੋਂ ਉਦੋਂ ਬੰਦਾ ਹੁੰਦਾ ਜਿਹੜਾ ਉੱਤੋਂ ਬੰਦਾ, ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਬੰਦਾ ਹੁੰਦਾ ਜਿਹੜਾ ਮਰਦੇ ਆ ਹਿਸਾਬ ਕਿਤਾਬ ਹੁੰਦਾ, ਇਸ ਵਾਲਾ ਉੱਤੋਂ ਉੱਤੋਂ ਬੜਾ ਐਂ ਕਰਦਾ ਵੀ ਮੈਂ ਸਟਰੋਂਗ ਆ, ਮੈਂ ਤਕੜਾ ਹਾਂ, ਮੈਂ ਪੂਰਾ, ਮੈਨੂੰ ਕੁਛ ਹਨਾ ਵੀ ਆਪਾਂ ਸਭ ਕੁਝ ਸਾਂਭ ਲਾਂਗੇ, ਪਰ ਉਹ ਬੰਦੇ ਦੇ ਅੰਦਰ ਨਹੀਂ ਕਦੇ ਕਿਸੇ ਨੇ ਵੜ ਕੇ ਦੇਖਿਆ ਹੁੰਦਾ ਵੀ ਉਹ ਬੰਦੇ ਦੇ ਅੰਦਰ ਕੀ ਚੱਲੀ ਜਾਂਦਾ, ਵੀ ਅੰਦਰੋਂ ਕਿੰਨਾ ਕੁ ਸਹੀ ਆ, ਅੰਦਰੋਂ ਕਿੰਨਾ ਕੁ ਮਜ਼ਬੂਤ ਆ ਜਾਂ ਅੰਦਰੋਂ ਕਿੰਨਾ ਕੁ ਟੁੱਟਿਆ ਹੋਇਆ। ਉੱਤੋਂ ਹਮੇਸ਼ਾ ਬੰਦਾ ਖੁਸ਼ ਰਹਿੰਦਾ ਜਾਂ ਹਮੇਸ਼ਾ ਹੀ ਸ਼ੋਅ ਕਰਦਾ ਹੁੰਦਾ ਵੀ ਹਾਂ ਕੋਈ ਚੱਕਰ ਨਹੀਂ, ਸਭ ਕੁਝ ਸਹੀ ਹੈ, ਅੰਦਰ ਨਹੀਂ ਵੜ ਕੇ ਕਿਸੇ ਦੇ ਵੇਖਿਆ ਜਾਂਦਾ। ਉਹੀ ਬੁੱਕ ਤੇ ਕਵਰ ਵਾਲੀ ਗੱਲ ਹੋ ਗਈ ਹੈ ਨਾ ਸੇਮ। ਤਾਂ ਕਰਕੇ ਤੁਸੀਂ ਵੀ ਤਾਂ ਤੁਹਾਨੂੰ ਵੀ ਕਹਿਣਾ, ਤੁਸੀਂ ਵੀ ਕਈ ਵਾਰੀ ਗਲਤ ਅੰਦਾਜ਼ੇ ਲਾ ਜਾਂਦੇ ਨੇ ਵੀ ਹਾਂ ਇਹ ਉਹ ਕੋਈ ਵੀ ਹਨਾ, ਠੀਕ ਆ ਬਾਈ, ਕੋਈ ਆਏਂ ਨਹੀਂ ਯਾਰ। ਮੈਂ ਨਾ ਸੱਚੀ ਗੱਲ ਦੱਸਦਾ, ਆਪਾਂ ਨੂੰ ਕੋਈ ਚੀਜ਼ ਨਹੀਂ ਹਰਾ ਸਕਦੀ, ਕੋਈ ਚੀਜ਼ ਨਹੀਂ ਮਾਰ ਸਕਦੀ, ਪਰ ਜਦੋਂ ਕੋਈ ਆਪਣਾ ਆਪਦਾ ਬਣ ਕੇ ਆਪਦਾ ਬਣ ਕੇ ਜਦੋਂ ਕੋਈ ਮੂੰਹ ਤੇ ਚਾਂਟ ਮਾਰਦਾ ਨਾ ਅੰਦਰ ਵੜ ਕੇ ਆਪਣੇ ਪੂਰੇ, ਉਦੋਂ ਉਹ ਗੱਲਾਂ ਬੰਦੇ ਨੂੰ ਪਹਿਲਾਂ ਵਰਗਾ ਨਹੀਂ ਛੱਡਦੀਆਂ। ਤੁਸੀਂ ਕਹਿੰਦੇ ਹੋ ਕੀ ਹੋ ਗਿਆ ਬਈ ਜਾਂ ਕੁਛ ਵੀ ਹਨਾ, ਕੁਛ ਗੱਲਾਂ ਹੁੰਦੀਆਂ ਜਿਹੜੀਆਂ ਗੱਲਾਂ ਅੰਦਰੋਂ ਅੰਦਰ ਹੀ ਤੰਗ ਕਰਦੀਆਂ ਰਹਿੰਦੀਆਂ, ਅੰਦਰੋਂ ਅੰਦਰ ਹੀ ਉਹ ਚੀਜ਼ਾਂ, ਉਹ ਗੱਲਾਂ ਸਿਉਂਕ ਦੀ ਤਰ੍ਹਾਂ ਹੁੰਦੀਆਂ ਵੀ ਉੱਤੋਂ ਤਾਂ ਲੱਕੜ ਸਹੀ ਪਈ ਰਹਿੰਦੀ ਹੈ ਤੇ ਸਿਉਂਕ ਅੰਦਰੋਂ ਅੰਦਰ ਹੀ ਨਹੀਂ ਖਾਈ ਜਾਂਦੀ ਲੱਕੜ ਨੂੰ, ਉਹ ਗੱਲਾਂ ਹੋ ਜਾਂਦੀਆਂ। ਚਲੋ ਜਿਹੜੇ ਸਮੇਂ 'ਚੋਂ ਸਹੀ ਨਿਕਲ ਗਿਆ, ਸਹੀ ਬਚ ਗਿਆ, ਉਹ ਤਾਂ ਚੰਗਾ, ਤੇ ਜਿਹੜਾ ਕਈ ਵਾਰੀ ਐਸਾ ਸਮਾਂ ਪੈਂਦਾ ਤੇ ਕੁਛ ਗਲਤ ਰਸਤੇ ਚੁਣ ਲੈਂਦੇ ਆ ਹਨਾ, ਕੋਈ ਆਪਣੇ ਵਰਗੇ ਵਿਚਾਰੇ ਗਰੀਬ ਹਨਾ। ਚਲੋ ਆਪਾਂ ਤਾਂ ਠੀਕ ਆ, ਹਜੇ ਵੀ ਮੈਂ ਪੂਰਾ ਕੋਸ਼ਿਸ਼ ਕਰ ਰਿਹਾ, ਆਪਾਂ ਸੈੱਟ, ਆਪਾਂ ਨੂੰ ਕੋਈ ਚੱਕਰ ਨਹੀਂ। ਮੈਂ ਤੁਹਾਨੂੰ ਕੋਈ ਗੱਲਾਂ ਸੁਣਾਈ ਜਾਂਦਾ ਮੈਂ, ਮੇਰੇ ਤੋਂ ਨਾ ਲਾਇਓ ਚਲੋ ਕੋਈ ਵੀ ਗੱਲ ਨੂੰ, ਮੇਰੇ ਤੇ ਨਾ ਲਾਇਓ ਕੋਈ ਵੀ ਗੱਲ ਨੂੰ, ਮੈਂ ਤੁਹਾਨੂੰ ਇੱਕ ਗੱਲ ਸੁਣਾ ਰਿਹਾ। ਇੱਥੇ ਬੰਦਾ ਮਾਰ ਖਾਂਦਾ ਹੁੰਦਾ, ਇੱਥੇ ਬੰਦਾ ਟੁੱਟਦਾ ਹੁੰਦਾ ਆ ਕੇ, ਇੱਥੋਂ ਸਹੀ ਗਲਤ ਰਸਤੇ ਤੇ ਬੰਦਾ ਹਾਂ, ਜਿਹੜਾ ਸਹੀ ਰਸਤੇ ਤੇ ਤੁਰ ਪਿਆ ਉਹ ਬੰਦਾ ਕਦੇ ਮਾਤ ਨਹੀਂ ਖਾਂਦਾ, ਤੇ ਜਿਹੜਾ ਇਹੋ ਜਿਹੇ ਮੋੜ ਤੇ ਆ ਕੇ ਗਲਤ ਰਸਤਾ ਚੁਣ ਲੈਂਦਾ ਫਿਰ ਉਹਦੇ ਪੱਲੇ ਕੱਖ ਨਹੀਂ ਬਚਦਾ ਹੁੰਦਾ। ਠੀਕ ਆ, ਓਕੇ, ਚਲੋ ਛੱਡੋ ਕੋਈ ਨਾ ਬਰੋ, ਸੋਨੇ ਕਰਦੇ ਬਹੁਤ ਟਾਈਮ ਹੋ ਗਿਆ। ਮੇਰਾ ਲਿਓ ਬੇਟਾ, ਇਹਨੂੰ ਜਿਵੇਂ ਕਹਿੰਦਾ ਨਾ ਮੇਰੇ ਨਾਲ ਆ ਕੇ ਪਿਆ ਸਾਲਾ ਤਿਆਰ ਹੀ ਹੈ। ਇੱਕ ਮਿੰਟ ਆ ਦੇਖੋ, ਦਿਖਾਵਾਂ ਤੁਹਾਨੂੰ ਚੱਕਾ। ਲਿਓ ਓਏ ਲਿਓ, ਆਇਆ ਆਇਆ ਫਿਰ ਪੈਣਾ ਤਾਂ ਇੱਧਰ ਇੱਧਰ ਇੱਧਰ, ਉਹ ਖਾਣ ਨੂੰ ਨਹੀਂ ਸਾਲਿਆ ਤੂੰ ਤਾਂ ਇੱਧਰ ਆਇਆ ਫਿਰ, ਆਇਆ ਆ ਜਾ ਆ ਜਾ ਪੈ ਜਾ। ਆਏ ਓਏ ਆਏ ਓਏ ਆਏ ਓਏ ਕੰਜਰ ਦਿਆ, ਰਵਾਵੇਂਗਾ ਹੈ, ਰਵਾਵੇਂਗਾ ਮੇਰਾ ਛਾਲਿਆ।
ਚਲੋ ਠੀਕ ਹੈ ਯਾਰ, ਓਕੇ ਡਨ। ਮੇਰਾ ਪੁੱਤ ਨਾਲ ਹੈ, ਸੌਂਨੇ ਆਪਾਂ ਤੜਕੇ ਉੱਠ ਕੇ ਦੇ। ਉਹ ਸੱਚ ਹਾਂ ਬਈ, ਬੱਚਾ ਜਿਹਾ ਨੇ ਉਹ ਜਿਹੜਾ ਹਰੀਆਂ ਬਗਲਾਂ ਹਰੀ ਟੋਰੇ ਨਹੀਂ ਸੀ, ਉਹ ਜਿਹੜਾ ਉਹ ਕਹਿੰਦੇ ਸੀ ਫੜਿਆ ਆਪਾਂ A K S K A B S ਕੀ ਲਿਖਿਆ ਸੀਗਾ ਬਈ, ਉਹ ਯਾਰ ਅੱਜ ਤੀਜਾ ਚੌਥਾ ਦਿਨ ਆ ਕੰਜਰ ਦਾ, ਪਤਾ ਹੀ ਨਹੀਂ ਕਿੱਥੇ ਕੁੱਥੇ ਗਿਆ।